ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਲਾਗੇ ਪਿੰਡ ਟੱਲੇਵਾਲ, ਦੂਸਰੀ ਸਾਈਡ ਗਹਿਲ ਪਿੰਡ ਪੈਂਦਾ ਜੀ, ਲਾਗੇ ਹੀ ਚੰਨਣਵਾਲ ਪੈਂਦਾ ਜੀ, ਬਰਨਾਲਾ ਸਾਨੂੰ ਜ਼ਿਲ੍ਹਾ ਪੈਂਦਾ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਜਰਸੀ ਵੈਹੜ ਦੇਖ ਰਹੇ ਹੋ ਜੀ, ਇਹ ਤਕਰੀਬਨ ਸੂਈ ਨੂੰ ਹੋ ਗਏ ਨੂੰ 5 ਮਹੀਨੇ ਜੀ। ਸੂਈ ਨੂੰ ਇਹਨੇ ਬੱਚਾ ਦਿੱਤਾ ਸੀ ਬੱਸੀ ਜੀ। ਬੱਸੀ ਘਰ ਵਾਲਿਆਂ ਨੇ ਰੱਖ ਲਈ, ਬੱਸੀ ਨਹੀਂ ਆਪਾਂ ਨੂੰ ਦਿੱਤੀ। ਇਹ ਤਾਜੀ ਨੇ ਤਕਰੀਬਨ ਦੁੱਧ ਦਿੱਤਾ ਗਾ 12 ਕੁ ਲੀਟਰ, ਜਿਵੇਂ ਅਗਲੇ ਘਰਦਿਆਂ ਨੇ ਕਿਹਾ ਹੈਗਾ, ਜਿੱਥੋਂ ਆਪਾਂ ਲਈ ਆ, ਵੀ 12 ਲੀਟਰ ਦੁੱਧ ਭਾਈ ਅਸੀਂ ਚੋਇਆ ਗਾ। ਮੂੰਹੋਂ ਇਹ ਚੌਗੀ ਆ ਜੀ, ਚਾਹੇ ਤੁਸੀਂ ਵੈਹੜ ਸਮਝ ਕੇ ਲੈ ਲਿਓ, ਚਾਹੇ ਬੱਸੀ ਸਮਝ ਕੇ ਲੈ ਲਿਓ, ਪਰ ਆਪ ਦਾ ਖਰਚਾ ਜ਼ਰੂਰ ਤੋਰਦੀ ਆ। ਦੁੱਧ ਇਹਦੇ ਹੇਠਾਂ ਆਪਾਂ ਜਿੱਥੋਂ ਲਈ ਸੀ 6 ਲੀਟਰ ਸੀ, ਪਰ ਆਪਣੇ ਕੋਲੇ ਇਸ ਟਾਈਮ ਇਹ 5 ਲੀਟਰ ਦੁੱਧ ਦਿੰਦੀ ਆ ਜੀ। ਕਰਮਾਂ ਵਾਲੀ ਸਨੱਖ ਪੁਣਾ ਪੂਰਾ ਗਾ, ਪੂਰੀ ਸੋਹਣੀ ਬੱਸੀ ਆ। ਜੇ ਆਪਾਂ ਔਸਰ ਬੱਸੀ ਵੀ ਲਈਏ ਤਾਂ ਇਹ ਔਸਰ ਬੱਸੀ ਵਾਲੇ ਰੇਟ ਦੇ ਵਿੱਚ ਹੀ ਆ। ਨਾਲੇ ਤਾਂ ਆਪਦਾ ਖਰਚਾ ਤੋਰਦੀ ਆ ਫੀਡ ਦਾ, ਤੇ ਨਾਲੇ ਸੋਨੂੰ ਇਹ ਚਾਹ ਕਰਾਊਗੀ। 5 ਲੀਟਰ ਦੁੱਧ ਇਸ ਟਾਈਮ ਦਿੰਦੀ ਆ। ਜੇ ਖੁਸ਼ ਹੋ ਕੇ ਦੋ ਕੁ ਦਿਨ ਆਪਣੇ ਕੋਲ ਠਹਿਰ ਗਈ ਤਾਂ ਦੁੱਧ ਆਪਣੇ ਕੋਲ ਵੀ 7-8 ਲੀਟਰ ਕਰ ਜੂਗੀ। ਲੇਵਾ ਤੁਹਾਨੂੰ ਮੈਂ ਨੇੜ ਤੋਂ ਦਿਖਾ ਦਿੰਦਾ। ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਇਹਦਾ, ਪੂਰੀ ਬਿੱਥੀ ਤੇ ਗੈਪ ਤੇ ਚਾਰੇ ਥਣ ਸੋਹਣੇ ਲੱਗੇ ਹੋਏ ਹੈਗੇ। ਪੂਰੀ ਖੂਬਸੂਰਤ ਬੱਸੀ ਹੈਗੀ। ਬੈਕ ਸਾਈਡ ਤੋਂ ਲੇਵਾ ਦਿਖਾ ਦਿੰਦਾ। ਇੱਕ ਥਣ ਥੋੜਾ ਜਿਹਾ ਇਹ ਛੋਟਾ ਦਿਖਾਉਂਦੀ ਆ, ਪਰ ਦੁੱਧ ਦਾ ਕੋਈ ਫਰਕ ਨਹੀਂ। ਦੁੱਧ ਦਾ 19 ਤੇ 21 ਦਾ ਵੀ ਫਰਕ ਨਹੀਂ ਕੋਈ। ਦੇਖ ਸਕਦੇ ਹੋ ਦੂਸਰੀ ਸਾਈਡ ਤੋਂ ਵੀ ਥਣ ਬਹੁਤ ਸੋਹਣੇ ਮੁੱਠੀ ਵਾਲੇ ਗੈਪ ਤੇ। ਝੋਲੀ ਤੁਸੀਂ ਦੇਖ ਸਕਦੇ ਹੋ ਵਹਿੜ ਦੀ, ਪੂਰੀ ਚੰਗੀ ਝੋਲੀ ਵਾਲੀ ਵਹਿੜ ਹੈਗੀ। ਕੋਈ ਥਣ ਚ ਭੂਰ ਸਰਲਾ ਨਹੀਂਗਾ। ਮੁੱਲ ਸਿਰਫ ਇਹਦਾ 20,000 ਰੁਪਿਆ। ਨੰਬਰ ਮੇਰਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਵਹਿੜ ਖਰੀਦ ਸਕਦੇ ਹੋ। ਔਸਰ ਬੱਸੀ ਵਾਲਾ ਰੇਟ ਹੈਗਾ। ਜੇ ਆਪਾਂ ਔਸਰ ਬੱਸੀ ਵੀ ਲਈਏ ਨਾ, ਤਾਂ ਇਹ ਰੇਟ ਦੇ ਵਿੱਚ ਮਿਲਦੀ ਆ ਜਰਸੀ। ਸਨੱਖ ਪੁਣਾ ਤੁਸੀਂ ਦੇਖ ਸਕਦੇ ਹੋ, ਲੇਵੇ ਦੀਆਂ ਢਿੱਲਾਂ ਦੇਖ ਸਕਦੇ ਹੋ। ਪੂਰੀ ਚੰਗੀ ਵਹਿੜ ਆ, ਚੰਗੀ ਸਮਾਈ ਵਾਲੇ ਵੀਰ ਕੋਲੇ ਜਾ ਵੜੀ ਤਾਂ ਤਿਆਰ ਹੋਈ ਇਹ 55-60 ਹਜ਼ਾਰ ਦੀ ਵਿਕ ਜੂਗੀ। ਕਿਸੇ ਮੇਰੇ ਭਰਾ ਨੂੰ ਚਾਹੀਦੀ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਮੁੱਲ ਸਿਰਫ 20,000 ਰੁਪਿਆ। ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਤੋਰੇ ਵਾਲੇ ਪੱਖੋਂ ਵੀ ਪੂਰੀ ਹੈਗੀ। ਤੋਰਦੇ ਆਪਾਂ ਤਾਂ ਨਹੀਂ ਵੀ ਤਿਲਕ ਨਾ ਜਾਵੇ, ਕਿਉਂਕਿ ਅਜੇ ਆਈ ਹੋਈ ਆ ਵਹਿੜ, ਰਾਤ ਆਈ ਸੀ ਆਪਣੇ ਕੋਲੇ, ਸੁਬਾਹ ਆਪਾਂ ਇਹਦੀ ਚਵਾਈ ਕਰੀ ਹੈਗੀ।
ਚੰਗੀ ਪੂਰੀ ਖੂਬਸੂਰਤ ਸੋਹਣੀ ਵੈਹੜ ਆ ਜਰਸੀ। ਜਿਹੜੇ ਮੇਰੇ ਭਰਾ ਜਰਸੀ ਮੰਗਦੇ ਹੁੰਦੇ ਆ, ਉਹਨਾਂ ਲਈ ਆਪਾਂ ਇਹ ਤੋਹਫਾ ਲਿਆਂਦਾ ਹੈਗਾ। ਮੁੱਲ 20,000 ਆ। ਪੂਰੀ ਟੌਪ ਦੀ ਜਰਸੀ ਵੈਹੜ ਹੈਗੀ, ਚੰਗੀ ਪਲੂਣ ਵੱਛੀ ਆ, ਪਹਿਲਾ ਸੂਆ ਗਾ। ਕਿਸੇ ਮੇਰੇ ਭਰਾ ਨੂੰ ਚਾਹੀਦੀ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਜਰਸੀ ਵੈਹੜ ਤੁਸੀਂ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।